ਖੰਨਾ ਦੇ SSP ਦਫ਼ਤਰ ਦੇ ਬਾਹਰ ਸਮਰਾਲਾ ਹਲਕੇ ਦੇ ਪਿੰਡ ਨਿਵਾਸੀਆਂ ਵੱਲੋਂ ਧਰਨਾ ਲਗਾਇਆ ਗਿਆ। ਇਨਸਾਫ ਨਾ ਮਿਲਣ ਤੇ ਪੰਜਾਬ ਸਰਕਾਰ, ਸਮਰਾਲਾ ਦੇ ਵਿਧਾਇਕ ਅਤੇ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਜਿਸ ਦੀ ਮੁੱਖ ਵਜ੍ਹਾ ਮਾਨਕੀ ਪਿੰਡ 'ਚ ਦਲਿਤ ਭਾਈਚਾਰੇ ਨਾਲ ਹੋਈ ਧੱਕਾਸ਼ਾਹੀ ਦਾ ਇਨਸਾਫ ਨਾ ਮਿਲਣਾ ਸੀ। SSP ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰਦੇ ਪਿੰਡ ਵਾਸੀਆਂ ਨੇ ਦੋਸ਼ ਲਗਾਏ ਕਿ ਦਲਿਤ ਭਾਈਚਾਰੇ ਵੱਲ ਧੱਕੇ ਨਾਲ ਪੰਚਾਇਤ ਵਿਧਾਇਕ ਦੀ ਸ਼ਹਿ ਤੇ ਗੰਦੇ ਪਾਣੀ ਦੀ ਨਿਕਾਸੀ ਕੀਤੀ ਜਾ ਰਹੀ ਹੈ, ਜਿਸ ਨਾਲ ਸਾਡੇ ਪਾਸੇ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ, ਜਿਸ ਤੇ ਅਸੀਂ ਇਤਰਾਜ਼ ਕੀਤਾ ਹੈ ਤਾਂ ਮਹਿਲਾਵਾਂ ਨਾਲ ਮਾਰਕੁੱਟ ਤੇ ਬਦਸਲੂਕੀ ਕੀਤੀ ਗਈ ਹੈ, ਜਿਸ ਦਾ ਇਨਸਾਫ ਨਹੀਂ ਮਿਲ ਰਿਹਾ। ਇਸ ਤੇ ਦਲਿਤ ਆਗੂਆਂ ਨੇ ਵੀ ਸਰਕਾਰ ਅਤੇ ਪ੍ਰਸ਼ਾਸਨ ਤੇ ਸਵਾਲ ਚੁੱਕੇ ਨੇ। ਕੀ ਕੁਝ ਕਹਿਣਾ ਦਲਿਤ ਆਗੂਆਂ ਦਾ, ਇੱਕ ਵਾਰ ਉਹ ਵੀ ਸੁਣ ਲਵੋ।
ਜਿਹੜਾ ਤੁਸੀਂ ਅੱਜ
ਮੁੱਦਾ ਤਾਂ ਪਹਿਲਾਂ ਇਹ ਹੈ ਜੀ ਵੀ ਪੁਲਿਸ ਦੀ ਨਲਾਇਕੀ ਆ, ਸਰਕਾਰ ਦੀ ਨਲਾਇਕੀ ਹੈ। ਪੁਲਿਸ ਜ਼ਿਲ੍ਹਾ ਖੰਨਾ ਦੇ ਆ ਬੈਠਾ ਏਡਾ ਵੱਡਾ ਦਫ਼ਤਰ ਆ, ਤਿੰਨ ਵਿਧਾਨ ਸਭਾ ਨੇ, ਇੱਕ ਵੀ ਅਫਸਰ ਨਹੀਂ ਹੈਗਾ। ਇਹ ਕੋਈ ਵੱਡਾ ਕ੍ਰਾਈਮ ਹੋ ਜਾਵੇ, ਕੋਈ ਕਿਸੇ ਬੰਦੇ ਨੂੰ ਲੋੜ ਪੈ ਜਾਵੇ, ਕਿਹਨੂੰ ਮਿਲਿਆ ਜਾਊਗਾ? ਕੋਈ ਵੀ ਅਫਸਰ ਇੱਥੇ ਮੌਜੂਦ ਨਹੀਂ ਹੈ। ਜਿਹੜਾ ਮਸਲਾ ਵਾ ਪਿੰਡ ਮਾਨਕੀ ਦਾ, ਜਿੱਥੇ ਉੱਚ ਜਾਤੀ ਧਨਾਢਾਂ ਨੇ, ਉਹਨਾਂ ਨੇ ਗਰੀਬਾਂ ਦੇ ਪਹਿਲਾਂ ਤਾਂ ਲਾਈਟਾਂ ਬੰਦ ਕਰਤੀਆਂ, ਪਾਣੀ ਬੰਦ ਕਰਤਾ, ਬਾਅਦ ਚ ਉਹਨਾਂ ਨੂੰ ਕੁੱਟਿਆ। ਕਾਰਨ ਕੀ ਹੈ? ਜਿਹੜਾ ਟੋਭੇ ਦਾ ਪਾਣੀ ਹੈ, ਉਹ ਆਪਣੇ ਪਾਸੇ ਟੋਭੇ ਬੰਦ ਕਰੀ ਜਾ ਰਹੇ ਨੇ, ਇੱਧਰ ਦਲਿਤਾਂ ਕਨੀ ਪਾਣੀ ਕੱਢ ਰਹੇ ਨੇ। ਇਹ ਲੋਕਾਂ ਨੇ ਵਿਰੋਧ ਕਰਿਆ ਤੇ ਉਹਨਾਂ ਨੇ ਉਹਨਾਂ ਨੂੰ ਕੁੱਟਣਾ ਸ਼ੁਰੂ ਕਰਤਾ। ਤੇ ਕੱਲ ਅਸੀਂ ਕਿਹਾ, SHO ਨੂੰ ਕਿਹਾ, ਪਵਿੱਤਰ ਨੂੰ। ਮੈਨੂੰ ਹੁਣ ਪਤਾ ਲੱਗਿਆ ਵੀ ਜਿਹੜਾ ਪਵਿੱਤਰ SHO ਆ, ਉਹਦੇ ਉਹ ਪਿੰਡ ਉਹਦੀ ਭੂਆ ਰਹਿੰਦੀ ਹੈ। ਜਿਹੜਾ ਦਿਆਲਪੁਰ MLA ਹੈ, ਉਹਦੇ ਸਹੁਰੇ ਨੇ ਉੱਥੇ। ਮਤਲਬ ਜਿਹੜਾ ਇਹ ਕ੍ਰਾਈਮ ਕੀਤਾ ਗਿਆ, ਪੂਰਾ ਆਰਗੇਨਾਈਜ਼ਡ ਤਰੀਕੇ ਨਾਲ ਕੀਤਾ ਗਿਆ, ਪਲੈਨਿੰਗ ਕਰਕੇ ਕੀਤਾ ਗਿਆ ਤਾਂ ਜੋ ਦਲਿਤਾਂ ਨੂੰ ਦਬਾਇਆ ਜਾ ਸਕੇ। ਉਹਨਾਂ ਮਾਮੂਲੀ ਜਿਹਾ ਧਾਰਾਵਾਂ ਦੇ ਵਿੱਚ ਪਰਚਾ ਦਰਜ ਕਰਤਾ, ਜਨਾਨੀਆਂ ਦੇ ਕੱਪੜੇ ਪਾੜੇ, ਛੇੜਛਾੜ ਹੋਈ, ਕੋਈ ਨਹੀਂ ਕਰਿਆ। ਐਸਸੀ ਜੋ ਉਹਨਾਂ ਨੂੰ ਜਾਤੀ ਵਿਰੋਧੀ ਬੋਲਿਆ, ਕੋਈ ਨਹੀਂ ਹੋਇਆ। ਘੱਟੋ ਘੱਟ ਇੱਕ ਪਲੈਨਿੰਗ ਆ 30-40 ਬੰਦਿਆਂ ਦੀ, ਜੋ ਗੁੰਡਾਗਰਦੀ ਪਹਿਲਾਂ ਵੀ ਕਰਦੇ ਨੇ, ਹੁਣ ਵੀ ਕਰਦੇ ਨੇ। ਅਸੀਂ ਇੱਥੇ SSP ਨੂੰ ਮਿਲਣ ਆਏ ਸੀ। ਦਲਿਤਾਂ ਨੂੰ ਆਰਗੇਨਾਈਜ਼ਡ ਕ੍ਰਾਈਮ ਦੇ ਰਾਹੀਂ ਕੁੱਟਿਆ ਜਾ ਰਿਹਾ, ਜਿਸ ਤਰ੍ਹਾਂ ਯੂਪੀ ਬਿਹਾਰ ਦੇ ਵਿੱਚ ਹੈ। ਕੋਈ ਇੱਥੇ ਉਹਨਾਂ ਦੀ ਸੁਣਵਾਈ ਨਹੀਂ। ਕੋਈ ਦਲਿਤਾਂ ਤੇ ਅਤਿਆਚਾਰ ਹੋ ਜੇ, ਕ੍ਰਾਈਮ ਕਰਨ ਵਾਲੇ ਬੰਦੇ ਨੂੰ ਪੁਲਿਸ ਝਾਕਦੀ ਨਹੀਂ ਹੈ। ਸੋ ਅੱਜ ਅਸੀਂ ਇੱਥੇ ਆਏ ਆ, ਅੱਜ ਕੋਈ ਵੀ ਅਫਸਰ ਨਹੀਂ ਹੈਗਾ, ਸਾਡੀ ਸੁਣੂਗਾ ਕੌਣ? ਜਦ ਕੱਲ ਅਸੀਂ ਮੈਸੇਜ ਕਨਵੇ ਕਰਤਾ ਵੀ 10 ਵਜੇ ਅਸੀਂ ਮਿਲਣ ਆਉਣਾ, ਕਮ ਸੇ ਕਮ ਇੱਕ ਬੰਦਾ ਤਾਂ ਹੈੱਡਕੁਆਟਰ ਤੇ ਹੋਣਾ ਚਾਹੀਦਾ ਸੀਗਾ।
ਮੇਰਾ ਨਾਮ ਲਖਵੀਰ ਸਿੰਘ ਹੈ, ਡਾਕਟਰ BR Ambedkar ਮਜ਼ਦੂਰ ਏਕਤਾ ਯੂਨੀਅਨ ਪੰਜਾਬ। ਔਰ ਕੱਲ ਦੀ ਇਹ ਘਟਨਾ ਜੋ ਵਾਪਰੀ ਹੈ, 2 ਦਿਨ ਪਹਿਲਾਂ ਪ੍ਰਸ਼ਾਸਨ ਦੀ ਸ਼ਹਿ ਤੇ ਉੱਥੇ ਦਾ ਪਾਣੀ ਕੱਟਿਆ ਗਿਆ, ਪੰਚਾਇਤ ਬਿਜਲੀ ਕੱਟੀ ਗਈ ਔਰ ਕੱਲ ਤੋਂ ਹਸਪਤਾਲ ਵਿੱਚ ਦਾਖਲ ਨੇ। ਅੱਜ ਤੱਕ ਉਹਨਾਂ ਦੇ ਪੁਲਿਸ ਪ੍ਰਸ਼ਾਸਨ ਨੇ ਦੇ ਦਬਾਅ ਦੇ ਥੱਲੇ ਅੱਜ ਬਿਆਨ ਤੱਕ ਨਹੀਂ ਹੋਏ ਹੈਗੇ। ਔਰ ਜਿਹੜਾ ਉੱਥੇ ਦਾ ਐਮਐਲਏ ਹੈ, ਉਹ ਸ਼ਰੇਆਮ ਉੱਥੇ ਦੇ ਸਹੁਰੇ ਹੈ, ਉਹਦੀ ਸ਼ਹਿ ਤੇ ਪੰਚਾਇਤ ਨੂੰ ਥਾਪੜਾ ਪੂਰਾ, ਕੰਮ ਕੋਈ ਵੀ ਨਹੀਂ ਹੋ ਰਿਹਾ। ਦਲਿਤਾਂ ਨਾਲ ਸਰਾਸਰ ਅਤਿਆਚਾਰ ਹੈ ਔਰ ਬਹੁ ਗਿਣਤੀ ਲੋਕ ਨੇ ਪੰਜਾਬ ਦੇ, ਜਿਨ੍ਹਾਂ ਦੇ ਸਿਰ ਤੇ ਸਰਕਾਰ ਬਣੀ ਹੈ ਔਰ ਉਹਨਾਂ ਨੂੰ ਇਹ ਠੋਕਣ ਲੱਗੇ ਹੋਏ ਨੇ। ਔਰ ਉਹ ਦਿਨ ਦੂਰ ਨਹੀਂ ਹੈ ਜਦੋਂ ਇਹਨਾਂ ਨੇ ਪਟਕ ਕੇ ਰੱਖ ਦੇਣਾ। ਸਮਾਂ ਉਹ ਨੇੜੇ ਹੈ, ਪਰ ਅਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ ਉਮੀਦ ਆਪਣਾ ਗੱਲ ਕਰਨੀ ਚਾਹੁੰਦੇ ਆ, ਉਮੀਦ ਰੱਖਦੇ ਆ ਕਿ ਆਪਣਾ ਸਹੀ ਕਾਰਵਾਈ ਕਰੋ, ਇਹ ਧੱਕੇਸ਼ਾਹੀਆਂ ਬੰਦ ਕਰੋ। ਜੋ ਪ੍ਰਵਿਰਤੀ ਪੁਰਾਣੇ ਸਮੇਂ ਤੋਂ ਦਬੇ ਕੁਚਲੇ ਸਮਾਜ ਨੂੰ ਦਰਣਾ ਚਾਹੁੰਦੇ ਆ, ਉਹ ਸਮਾਂ ਹੁਣ ਨਹੀਂ ਰਿਹਾ ਹੈਗਾ। ਤੋ ਅਸੀਂ ਉਮੀਦ ਕਰਦੇ ਆ, ਦੇਖੋ ਜਿਹੜੀ ਇੱਥੇ ਦੀ SSP ਹੈ, ਉਹ ਵੀ ਕੈਬਨਿਟ ਮੰਤਰੀ ਬੈਂਸ ਦੀ ਘਰ ਵਾਲੀ ਹੈ ਔਰ ਉਹਦੀ ਸਰਕਾਰ ਨੂੰ ਅਸੀਂ ਅਪੀਲ ਕਰਦੇ ਆ, ਬੇਨਤੀ ਹੈ ਕਿ ਇਸ ਅੱਗ ਦਾ ਨਾ ਵਧਾਇਆ ਜਾਵੇ ਔਰ ਕੰਟਰੋਲ ਕੀਤਾ ਜਾਵੇ। ਸੋ ਇੰਨੀ ਉਮੀਦ ਕਰਦੇ ਹੋਏ ਇਸ ਨੂੰ ਠੱਲ ਪਾਈ ਜਾਵੇ, ਜੋ ਦੋਸ਼ੀ ਹੈ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਮੈਂ ਮਾਨਕੀ ਪਿੰਡ ਦਾ ਵਸਨੀਕ ਆ।
ਕੀ ਹੋਇਆ ਤੁਹਾਡੇ ਨਾਲ ਜੀ, ਜਿਹੜਾ ਤੁਸੀਂ ਅੱਜ ਇੱਥੇ ਧਰਨਾ?
ਸਰ, ਆ ਸਾਡੇ ਨਾ ਜਿੱਥੇ ਲੜਾਈ ਸਟਾਰਟ ਹੋਈ ਆ, ਸਾਡੇ ਪਿੰਡ ਦੇ ਨਾ ਇੱਕ ਪਿੰਡ ਦੇ ਬਾਹਰਲੀ ਸਾਈਡ ਇੱਕ ਟੋਭਾ, ਇਹਨਾਂ ਨੇ ਉਹ ਅੱਧਾ ਟੋਭਾ ਬੰਦ ਕਰਕੇ ਉੱਥੇ ਪਾਰਕਿੰਗ ਬਣਾਤੀ। ਜਦੋਂ ਹੁਣ ਉਹ ਪਾਣੀ ਉਹ ਟੋਭੇ ਦੀ ਜ਼ਿਆਦਾ ਏਰੀਆ ਘਟ ਗਿਆ, ਹੁਣ ਉਹਦਾ ਓਵਰਫਲੋ ਪਾਣੀ ਹੋਣ ਲੱਗ ਗਿਆ। ਉਹ ਓਵਰਫਲਾਇਆ ਫਲੋ ਨੂੰ ਘਟਾਉਣ ਵਾਸਤੇ ਇਹਨਾਂ ਨੇ ਉੱਥੋਂ ਪਾਈਪਾਂ ਪਾ ਕੇ ਐਸੀ ਭਾਈਚਾਰੇ ਦੇ ਘਰਾਂ ਦੇ ਵਿੱਚ ਇੱਕ ਬਸੋ ਵਾਲਾ ਏਰੀਆ ਜਿਹੜਾ ਉਹ ਪਾਈਪ ਲੈ ਕੇ ਆ ਰਹੇ ਨੇ, ਉੱਥੇ ਐਸੀ ਭਾਈਚਾਰਾ ਰਹਿ ਰਿਹਾ, ਉਹਨਾਂ ਦੇ ਉੱਥੇ ਰਸਤੇ ਦੇ ਵਿੱਚ ਹੀ ਲੈ ਕੇ ਜਾ ਕੇ ਉਹਨਾਂ ਦੇ ਘਰਾਂ ਦੇ ਪਿਛਲੇ ਪਾਸੇ ਪਾਣੀ ਪਾਉਣ ਜਾ ਰਹੇ ਨੇ। ਉੱਥੇ ਇੱਕ 25 ਫੁੱਟ ਦਾ ਟੋਆ ਪੱਟਿਆ ਹੋਇਆ, ਉਹ ਟੋਆ ਕਿਉਂ ਪੱਟਿਆ ਗਿਆ ਆ? ਉੱਥੋਂ ਮਿੱਟੀ ਪੱਟ ਕੇ ਇਹਨਾਂ ਨੇ ਉਹ ਟੋਭਾ ਭਰਿਆ। ਉਹ ਜਾਂ ਟੋਭਾ ਭਰਿਆ, ਉੱਥੇ ਪਾਰਕਿੰਗ ਬਣਾਤੀ। ਹੁਣ ਉੱਥੇ ਟੋਆ ਪੱਟਤਾ, ਉੱਥੇ ਪਾਣੀ ਪਾ ਰਹੇ ਸੀਗੇ ਐਸੀ ਭਾਈਚਾਰਾ। ਹੋਇਆ ਇਹ ਆ ਜੀ, ਜਦੋਂ ਅਸੀਂ ਉਹਦਾ ਵਿਰੋਧ ਕੀਤਾ ਪੈਪ ਨਾ ਪਾਉਣ ਦਾ, ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਪੈਪ ਨਹੀਂ ਪਾਉਣ ਦੇ, ਅਸੀਂ ਪਹਿਲਾਂ ਹੀ ਕਹਿਤਾ ਸੀ। ਜਦੋਂ ਅਸੀਂ ਉਹਨਾਂ ਦਾ ਵਿਰੋਧ ਕੀਤਾ, ਉਹਨਾਂ ਨੇ ਸਾਡੀਆਂ ਲੇਡੀਜ਼ ਤੇ, ਲੇਡੀਜ਼ ਕੁੱਟੀਆਂ ਵੀ ਨੇ, ਸਾਡੇ ਕੋਲ ਵੀਡੀਓ ਵੀ ਆ, ਉਹਨਾਂ ਨੇ ਕੱਪੜੇ ਪਾੜਦੇ ਸੀ ਸਾਡੀ ਲੇਡੀਜ਼ ਦੇ। ਅਸੀਂ ਉਸ ਤੋਂ ਪਹਿਲਾਂ ਐਸਡੀਐਮ ਸਮਰਾਲਾ ਨੂੰ, ਬੀਡੀਪੀਓ ਨੂੰ ਅਸੀਂ ਲਿਖਤੀ ਰੂਪ 'ਚ ਦੇ ਚੁੱਕੇ ਹਾਂ ਜੀ। ਇਹਨਾਂ ਦੇ ਕਹਿਣ ਦੇ ਬਾਵਜੂਦ ਵੀ ਸਾਡੇ ਪਿੰਡ ਦੇ ਮੋਹਤਬਾਰ ਬੰਦਿਆਂ ਦੀ ਸ਼ਹਿ ਤੇ, ਸਾਡੇ ਹਲਕੇ ਦੇ ਐਮਐਲਏ ਦਿਆਲਪੁਰਾ ਸਾਹਿਬ ਦੇ ਕਹਿਣ ਤੇ ਔਰ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੇ ਨਾਲ ਮਿਲਿਆ ਹੋਇਆ, ਉਹਨਾਂ ਦੇ ਕਹਿਣ ਤੇ ਸਾਡੀਆਂ ਇੱਜ਼ਤਾਂ ਨੂੰ ਹੱਥ ਪਾਇਆ ਪਿਆ ਤੇ ਨਾਲੇ ਸਾਡੀ ਲਾਈਟ ਬੰਦ ਕੀਤੀ ਗਈ ਔਰ ਸਾਡਾ ਪੀਣ ਵਾਲਾ ਪਾਣੀ ਵੀ ਬੰਦ ਰੱਖਿਆ ਇਹਨਾਂ ਨੇ। ਟੈਂਕੀ ਦੇ ਉੱਤੇ ਇਹਨਾਂ ਨੇ ਧਰਨਾ ਵੀ ਦਿੱਤਾ। ਅਸੀਂ ਐਸਡੀਓ ਨਾਲ ਗੱਲ ਕੀਤੀ, ਐਸਡੀਓ ਕਹਿੰਦਾ ਪੰਚਾਇਤ ਨੇ ਬੰਦ ਕਰਾਇਆ। ਦੋ ਪਿੰਡਾਂ ਦਾ ਪਾਣੀ ਬੰਦ ਰਿਹਾ ਜੀ। ਇਹ ਗੱਲ ਦੀ ਲੜਾਈ ਆ ਜੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਸਾਡੇ ਜਾਤੀਵਾਦ ਸ਼ਬਦ ਜਿਹੜੇ ਨੇ ਵਰਤੇ ਨੇ, ਜਾਤੀਵਾਦ ਸ਼ਬਦ ਲੈ ਲੈ ਕੇ ਸਾਡੇ ਮੰਦਿਰ ਢਾਉਣ ਤੇ, ਸਾਡਾ ਬਾਲਮੀਕ ਮੰਦਿਰ ਵੀ ਆ ਉੱਥੇ, ਮੰਦਿਰ ਢਾਉਣ ਦੀ ਸਾਨੂੰ ਧਮਕੀਆਂ ਦਿੱਤੀਆਂ ਨੇ, ਸਾਡੀਆਂ ਇੱਜ਼ਤਾਂ ਨੂੰ ਵੀ ਹੱਥ ਪਾਇਆ, ਸਾਡੀ ਲੇਡੀ ਦੇ ਕੱਪੜੇ ਵੀ ਪਾੜੇ। ਸਾਡੇ ਚਾਰ ਬੰਦੇ ਸਮਰਾਲਾ ਸਿਵਲ ਹਸਪੀਟਲ ਵਿੱਚ ਐਡਮਿਟ ਨੇ। ਹਜੇ ਤੱਕ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੇ ਬਿਆਨ ਨਹੀਂ ਲੈਣ ਗਈ। ਕਹਿੰਦੇ ਵੀ 20-25 ਬੰਦੇ ਸਾਡੇ ਨਾਲ ਦੇ ਇੱਥੇ ਨੇ, ਕੁਝ ਬੰਦੇ ਉੱਥੇ ਬੈਠੇ ਨੇ ਤੇ ਸਾਨੂੰ ਬਹੁਤ ਇਹਨਾਂ ਤੋਂ ਅਸੀਂ ਸਰਕਾਰ ਤੋਂ ਉਮੀਦ ਕਰਦੇ ਹਾਂ ਵੀ ਜਿਹੜੀ ਇਹਨਾਂ ਦੇ ਧਾਰਾ ਬਣਦੀ ਆ, ਉਹ ਕੀਤਾ ਜਾਵੇ। ਬੰਦੇ ਹਜੇ ਵੀ ਜਿਨ੍ਹਾਂ ਨੇ ਸਾਡੇ ਲੇਡੀਜ਼ ਦੇ ਕੱਪੜੇ ਪਾੜੇ ਨੇ, ਸਾਡੀ ਲੇਡੀਜ਼ ਨੂੰ ਥੱਪੜ ਵੀ ਮਾਰੇ ਨੇ, ਹੱਥੋਂ ਪਾਈ ਵੀ ਕੀਤਾ, ਸਾਡੇ ਬੰਦਿਆਂ ਦੇ ਸੱਟਾਂ ਵੀ ਮਾਰੀਆਂ ਨੇ, ਉਹ ਪਿੰਡ ਦੇ ਵਿੱਚ ਦਿਆਲਪੁਰਾ ਦੀ ਸ਼ਹਿ ਤੇ ਔਰ ਪੁਲਿਸ ਪ੍ਰਸ਼ਾਸਨ ਦੀ ਸ਼ਹਿ ਤੇ ਉਹ ਬੰਦੇ ਹਜੇ ਵੀ ਆਜ਼ਾਦ ਘੁੰਮ ਰਹੇ ਨੇ।
ਪਿੰਡ ਮਾਨਕੀ ਜੀ।
ਕੀ ਵਾਪਰਿਆ ਤੁਹਾਡੇ ਨਾਲ, ਕੀ ਵਾਪਰਿਆ?
ਸਾਡੇ ਜੀ ਪਿੰਡ ਜਿਹੜਾ ਪਾਣੀ ਦਾ ਮਸਲਾ ਸੀਗਾ ਜੀ, ਜ਼ਿਮੀਂਦਾਰਾਂ ਦੇ ਕੁਝ ਘੜੰਮ ਚੌਧਰੀ ਨੇ ਜੀ, ਉਹਨਾਂ ਨੇ ਆਪਣਾ ਪਹਿਲਾਂ ਤਾਂ ਅੱਧਾ ਟੋਭਾ ਭਰ ਲਿਆ, ਕਹਿੰਦੇ ਵੀ ਅਸੀਂ ਗੁਰਦੁਆਰਾ ਸਾਹਿਬ ਨੂੰ ਇੱਥੇ ਪਾਰਕਿੰਗ ਬਣਾਉਣੀ ਹੈ ਜੀ। ਜਦੋਂ ਹੁਣ ਇਸ ਵਾਰੀ ਬਾਰਿਸ਼ ਜ਼ਿਆਦਾ ਹੋਈ ਤੇ ਪਾਣੀ ਓਵਰਫਲੋ ਹੋ ਗਿਆ ਟੋਭੇ ਦਾ। ਉਹ ਗੰਦਾ ਪਾਣੀ ਸਾਡੇ ਗਰੀਬ ਗਰੀਬ ਲੋਕਾਂ ਦੇ ਘਰਾਂ ਵਿੱਚ ਨੂੰ ਕੱਢ ਕੇ ਗੰਦੇ ਪਾਣੀ ਦਾ ਨਿਕਾਸ ਸਾਡੇ ਵੱਲ ਨੂੰ ਕਰ ਰਹੇ ਨੇ, ਜੋ ਕਿ ਸਾਨੂੰ ਨਹੀਂ ਮਨਜ਼ੂਰ। ਸਾਨੂੰ ਉਸ ਵਿੱਚ ਬਹੁਤ ਖਤਰਾ ਹੈ, ਬਿਮਾਰੀਆਂ ਲੱਗਣ ਦਾ ਖਤਰਾ ਹੈ।
ਹੋਰ ਵੀ ਹੋਇਆ ਜੀ ਕੋਈ ਕੁੱਟਮਾਰ ਜਾਂ ਕੁਝ ਹੋਇਆ ਤੁਹਾਡੇ ਨਾਲ?
ਹਾਂਜੀ ਹਾਂ, ਸਾਡੇ ਪਿੰਡ 'ਚ ਕੱਲ੍ਹ ਜੀ ਜ਼ਿਮੀਂਦਾਰਾਂ ਦੇ ਕੁਝ ਮੁੰਡਿਆਂ ਨੇ ਆ ਕੇ ਸਾਡੇ ਆ ਵਿਹੜੇ ਦੀਆਂ ਲੇਡੀਜ਼ ਨੂੰ ਉਹਨਾਂ ਨੇ ਕੱਪੜੇ ਪਾੜੇ, ਧੱਕਾ ਮੁੱਕੀ ਕਰੀ ਤੇ ਬਹੁਤ ਅਨਾਪ ਸ਼ਨਾਪ ਤੇ ਜਾਤੀਵਾਦੀ ਦੇ ਬਹੁਤ ਸ਼ਬਦ ਬੋਲੇ ਤੇ ਉੱਥੇ ਹੁਣ ਵੀ ਉਹ ਬੇਧੜਕ ਨਾਲ ਫਿਰ ਰਹੇ ਨੇ ਤੇ ਕਹਿ ਰਹੇ ਨੇ ਵੀ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ, ਅਸੀਂ ਤਾਂ ਇੱਕਣ ਹੀ ਕਰਾਂਗੇ, ਅੱਗੇ ਤੋਂ ਵੀ ਇੱਕਣ ਹੀ ਕਰਾਂਗੇ। ਸਾਡੇ ਤਾਂ ਐਮਐਲਏ ਨਾਲ ਸਿੱਧੀਆਂ ਗੱਲਾਂ ਨੇ, ਸਰਕਾਰ ਆਖੇ ਸਾਡੀ ਆਪਦੀ ਹੈ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ ਜੀ। ਸਾਨੂੰ ਉਹਨਾਂ ਤੋਂ ਬਹੁਤ ਜਾਨ ਮਾਲ ਦਾ ਖਤਰਾ ਹੈ। ਸਾਡੇ ਬੱਚੇ ਬਾਹਰ ਸਕੂਲਾਂ ਨੂੰ ਪੜ੍ਹਨ ਜਾਂਦੇ ਨੇ, ਅਗਰ ਸਾਡੇ ਬੱਚਿਆਂ ਨੂੰ ਕੱਲ੍ਹ ਕਲੋਂ ਨੂੰ ਕੋਈ 19 ਇੱਕ ਗੱਲ ਹੋ ਗਈ, ਅਸੀਂ ਇਹਨਾਂ ਦੇ ਨਾਮ ਵਿੱਚ ਲਿਖਾਵਾਂਗੇ ਜੀ।
ਠੀਕ।
Thank.
ਦੂਜੇ ਪਾਸੇ ਇਸ ਪ੍ਰਦਰਸ਼ਨ ਤੇ ਖੰਨਾ ਦੇ ਡੀਐਸਪੀ ਅੰਮ੍ਰਿਤਪਾਲ ਸਿੰਘ ਭਾਟੀ ਨੇ ਧਰਨਾਕਾਰੀਆਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਇਨਸਾਫ ਦਾ ਭਰੋਸਾ ਦਿਵਾਇਆ ਅਤੇ ਕਿਹਾ ਕਿ ਇਹ ਮਾਮਲਾ ਸਮਰਾਲਾ ਦਾ ਹੈ ਅਤੇ ਸ਼ਿਕਾਇਤ ਡੀਐਸਪੀ ਦਫ਼ਤਰ ਸਮਰਾਲਾ ਨੂੰ ਭੇਜ ਮਾਮਲੇ ਦੀ ਜਾਂਚ ਕਰਵਾ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਵੀ ਸਬ ਡਿਵੀਜ਼ਨ ਸਮਰਾਲਾ ਦਾ ਮੈਟਰ ਹੈ। ਉੱਥੇ ਇੱਕ FIR ਦਰਜ ਹੋਈ ਹੈ, ਕੋਈ ਪਾਣੀ ਦੀ ਨਿਕਾਸੀ ਨੂੰ ਲੈ ਕੇ ਝਗੜਾ ਹੋਇਆ ਸੀ। MLR ਹੈਗੀਆਂ ਜਿੱਥੋਂ ਜਿੰਨਾ ਕੁ ਮੈਨੂੰ ਪਤਾ ਲੱਗਿਆ, ਉਹ FIR ਦਰਜ ਹੋਈ ਹੈ ਤੇ ਦਲਿਤ ਸਮਾਜ ਨੇ ਜਾਂ ਦਲਿਤ ਭਾਈਚਾਰੇ ਨੇ ਧਰਨਾ ਲਾਇਆ ਸੀ। ਇੱਥੇ ਵੀ ਸਾਡੀ ਗੱਲ ਪੂਰੀ ਤਰ੍ਹਾਂ ਸੁਣੀ ਨਹੀਂ ਗਈ। ਇਹਨਾਂ ਦੀ ਐਪਲੀਕੇਸ਼ਨ ਲੈ ਲਈ ਹੈ ਤੇ DSP Samrala ਨੂੰ ਭੇਜੀ ਜਾ ਰਹੀ ਹੈ ਵੀ ਇਹਦੀ ਖੁਦ ਪੜਤਾਲ ਕਰਕੇ ਜੋ ਵੀ ਕਾਨੂੰਨ ਮੁਤਾਬਕ ਐਕਸ਼ਨ ਹੈਗਾ ਉਹ ਲੈਣਾ।
ਖੰਨਾ ਤੋਂ ਵਿਪਨ ਭਰਦਵਾਜ ਦੀ ਰਿਪੋਰਟ।